ਸਤਿ ਸ਼੍ਰੀ ਅਕਾਲ ਸਾਰੇ ਵੀਰ ਭੈਣ ਭਰਾਵਾਂ ਨੂੰ। ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ Gill Dairy Farm ਤੇ। ਲਓ ਜੀ, ਆਪਣੀ ਸਵੇਰ ਦੇ ਲਗਭਗ ਸਾਢੇ ਕੁ ਛੇ ਹੋ ਗਏ ਹੋਣੇ ਤੇ ਅਸੀਂ ਲਗਭਗ ਸਾਢੇ ਪੰਜ ਵਜੇ ਆਪਣੀ ਮੱਝਾਂ ਦੀ ਤੇ ਗਾਈਆਂ ਦੀ ਚਵਾਈ ਸ਼ੁਰੂ ਕਰਦੇ ਹਾਂ। ਅਸੀਂ ਪਹਿਲਾਂ ਅਸੀਂ ਮੱਝਾਂ ਦੇ ਚਵਾਈ ਕਰਦੇ ਹਾਂ, ਫਿਰ ਅਸੀਂ ਗਾਈਆਂ ਦੀ ਕਰਦੇ ਹਾਂ। ਠੀਕ ਹੈ ਜੀ। ਤੇ ਹੁਣ ਲਗਭਗ ਆਪਣੀ ਇੱਕ ਹੀ ਗਾਂ ਰਹਿ ਗਈ ਚਵਾਈ ਵਾਲੀ, ਬਾਕੀਆਂ ਚਵਾਈ ਕੰਪਲੀਟ ਹੋ ਚੁੱਕੀ ਹੈ। ਤੇ ਇੱਧਰ ਆਪਣੀ ਮਸ਼ੀਨ ਚੱਲ ਰਹੀ ਹੈ ਤੇ ਆਪਣੀਆਂ ਜੋ ਵੀ ਮੈਸਾਂ ਗਾਵਾਂ ਜੋ ਵੀ ਇਹਨਾਂ ਨੂੰ ਸੁਬਹ ਆਪਾਂ ਅਚਾਰ ਨਾਲ ਦਾਣਾ ਪਾਉਂਦੇ ਹਾਂ, ਚੂਰੀ ਪਾਈ, ਦਾਣਾ ਪਾਇਆ, ਜੋ ਵੀ ਇਹਨਾਂ ਦਾ ਕਰਦੇ ਆ ਰੂਟੀਨ 'ਚ, ਤੇ ਖਾ ਰਹੀਆਂ। ਤੇ ਆਪਾਂ ਇਹਨਾਂ ਦੀ ਚਵਾਈ ਬਸ ਕੰਪਲੀਟ ਹੋ ਚੁੱਕੀ ਹੈ। ਠੀਕ ਹੈ ਜੀ। ਗਾਵਾਂ ਦੀ ਆਪਾਂ ਮਸ਼ੀਨ ਨਾਲ ਚਵਾਈ ਕਰਦੇ ਹਾਂ ਤੇ ਬਾਕੀ ਮੈਂਸ ਆਪਾਂ ਸਾਰੇ ਹੱਥ ਹੱਥ ਨਾਲ ਚਵਾਈ ਕਰਦੇ ਹਾਂ। ਠੀਕ ਹੈ ਜੀ। ਤੇ ਇੱਧਰ ਆਪਣੀਆਂ ਜਿਹੜੀਆਂ ਇੱਧਰਲੀਆਂ ਗਾਈਆਂ ਦੀ ਚਵਾਈ ਸਾਰਿਆਂ ਦੀ ਹੋ ਚੁੱਕੀ ਹੈ ਤੇ ਇੱਧਰ ਕੰਪਲੀਟ ਹੋ ਗਈ ਹੈ। ਠੀਕ ਹੈ। ਇੱਧਰ ਆਪਣੀਆਂ ਮੈਸਾਂ ਕੁਛ ਪੱਠੇ ਖਾ ਰਹੀਆਂ ਨੇ, ਅਚਾਰ, ਤੇ ਕੁਛ ਆਪਣਾ ਇੱਧਰ ਆਪਣਾ ਜਿਹੜਾ ਆਪਣਾ ਕੱਲ੍ਹ ਮਾਲੀ ਦਿਖਾਇਆ ਸੀ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦੀ ਚਵਾਈ ਕਰਨ ਤੋਂ ਬਾਅਦ, ਚਵਾਈ ਤੋਂ ਬਾਅਦ ਜੋ ਤੁਹਾਨੂੰ ਬਾਹਰ ਆਪਾਂ ਖੁੱਲ੍ਹੀ ਜਗ੍ਹਾ ਜਿੱਥੇ ਆਪਾਂ ਇਹਨਾਂ ਨੂੰ ਖੁੱਲ੍ਹਾ ਛੱਡਦੇ ਹਾਂ, ਠੀਕ ਹੈ ਜੀ, ਉੱਥੇ ਫਿਰ ਇਹਨਾਂ ਨੂੰ ਸਫਾਈ ਕਰਕੇ ਲਗਭਗ ਇੱਕ ਘੰਟੇ ਬਾਅਦ ਆਪਾਂ ਉੱਧਰ ਖੁੱਲ੍ਹੇ ਛੱਡ ਦਾਂਗੇ ਤੇ ਫਿਰ ਸਾਰਾ ਦਿਨ ਦੋ ਵਜੇ ਤੱਕ ਆਪਣੇ ਉੱਧਰ ਰਹਿਣਗੀਆਂ। ਠੀਕ ਹੈ ਜੀ। ਮੈਸਾਂ ਨੂੰ ਵੀ ਇੱਦਾਂ ਹੀ ਉਹਨਾਂ ਵੀ ਬਾਹਰ ਕੱਢਾਂਗੇ ਸੁੱਕੀ ਜਗ੍ਹਾ 'ਤੇ। ਠੀਕ ਹੈ ਜੀ। ਤੇ ਹੋ ਗਈ ਕੰਪਲੀਟ? ਲੋ ਜੀ, ਇਸ ਗਾਂ ਦੀ ਚਵਾਈ ਹੋ ਚੁੱਕੀ ਹੈ। ਇਹ ਆਪਣਾ ਸੁਬਹ ਦਾ ਰੂਟੀਨ ਹੁੰਦਾ। ਸੁਬਹ ਆਪਾਂ ਚਾਰ ਵਜੇ ਲਗਭਗ ਉੱਠ ਕੇ ਇਹਨਾਂ ਨੂੰ ਜੋ ਵੀ ਮਤਲਬ ਅਚਾਰ ਦਾਣਾ ਜੋ ਵੀ ਪਾਉਣਾ, ਚਾਰ ਵਜੇ ਤੋਂ ਬਾਅਦ ਫਿਰ ਇਹਨਾਂ ਦੀ ਆਪਣਾ ਜੋ ਵੀ ਸਫਾਈ ਅੰਦਰੋਂ ਕਰਕੇ, ਸਫਾਈ ਕਰਕੇ ਇਹਨਾਂ ਨੂੰ ਇਹਨਾਂ ਦੇ ਜੋ ਵੀ ਥਣ ਹਵਾਨੇ ਜੋ ਸਾਫ਼ ਕਰਕੇ ਫਿਰ ਆਪਾਂ ਇਹਨਾਂ ਦੀ ਚਵਾਈ ਸ਼ੁਰੂ ਕਰਦੇ ਹਾਂ ਜੀ। ਲਗਭਗ ਆਪਾਂ ਨੂੰ ਵੱਜ ਜਾਂਦੇ ਆ ਸਵਾ ਪੰਜ, ਸਾਢੇ ਪੰਜ ਦੇ ਕਰੀਬ। ਚਾਹ ਚੂਹ ਪੀ ਕੇ ਲੱਗ ਜਾਂਦੇ ਫਿਰ ਅਸੀਂ। ਠੀਕ ਹੈ ਜੀ। ਲੋ ਵੀਰੋ, ਆਪਾਂ ਹੁਣ ਚਵਾਈ ਤੋਂ ਆਪਣੀਆਂ ਗਾਈਆਂ ਦੀ ਚਵਾਈ ਤੋਂ ਬਾਅਦ ਬੱਕਰੀਆਂ ਵਾਲੇ ਵਾੜੇ 'ਚ ਆ ਗਏ ਹਾਂ। ਇੱਥੇ ਆਪਾਂ ਸੁਬਾਹ ਇਹਨਾਂ ਨੂੰ ਅਚਾਰ ਦਾਣਾ ਖਵਾ ਕੇ ਜੋ ਵੀ, ਫਿਰ ਆਪਾਂ ਇਹਨਾਂ ਨੂੰ ਪਾਣੀ 'ਚ ਗੁੜ ਪਾ ਕੇ ਸੁਬਹ ਸੁਬਹ ਆਪਾਂ ਇਹਨਾਂ ਨੂੰ ਪਿਆਉਂਦੇ ਹਾਂ। ਇੱਕ ਤਾਂ ਪਾਣੀ ਵਧੀਆ ਪੀ ਲੈਂਦੀਆਂ, ਇੱਕ ਸਰਦੀ ਹੈਗੀ ਹੁਣ, ਠੀਕ ਹੈ ਜੀ। ਅਤੇ ਇਹਨਾਂ ਨੂੰ ਹੁਣ ਆਪਾਂ ਪਾਣੀ 'ਚ ਗੁੜ ਪਾ ਕੇ ਪਿਆ ਤਾ, ਠੀਕ ਹੈ। ਇੱਧਰ ਆਪਣੇ ਕੁਛ ਬੱਚੇ ਆਪਣਾ ਜੋ ਵੀ ਦਾਣਾ ਚਾਰਾ ਖਾ ਰਹੇ ਨੇ, ਅਤੇ ਉੱਧਰ ਵੀ ਆਪਾਂ ਜਿਵੇਂ ਕੱਟੀਆਂ ਨੂੰ ਵੱਛੀਆਂ ਹੈਗੀਆਂ ਆਪਣੀਆਂ, ਉਹਨਾਂ ਨੂੰ ਵੀ ਇੱਦਾਂ ਹੀ ਕੰਪਲੀਟ ਕਰਦੇ ਹਾਂ। ਉਹਨਾਂ ਨੂੰ ਵੀ ਸੁਬਹ ਆਪਾਂ ਹੁਣ ਆਹ ਦੇਖੋ ਗੁੜ 'ਚ ਪਾਇਆ ਪਾਣੀ 'ਚ ਗੁੜ, ਅਤੇ ਇਹ ਵੀ ਆਪਾਂ ਰੱਖ ਦਾਂਗੇ ਉਹਨਾਂ ਨੂੰ, ਕਿਉਂਕਿ ਸਰਦੀ ਆ, ਸਰਦੀ 'ਚ ਚਲੋ ਸੁਬਹ ਇੱਕ ਤਾਂ ਪਾਣੀ ਵਧੀਆ ਪੀ ਲੈਂਦੀਆਂ ਅਤੇ ਇੱਕ ਸਰਦੀ 'ਚ ਵਧੀਆ ਗੁੜ ਕਹਿੰਦੇ ਹੁੰਦੇ ਐਨਰਜੀ ਦਾ ਕੰਮ ਕਰਦਾ, ਠੀਕ ਹੈ ਜੀ। ਇਹ ਇੱਕ ਆਪਣੀ ਬਰਬਰੀ ਪੈਰ ਪੂਰ ਤੇ ਵਿਚਾਰੀ ਦੇ ਨਹੀਂ ਪਹੁੰਚਦੇ, ਪਰ ਖਾ ਲੈਂਦੀ ਹੈ, ਰੱਜ ਲੈਂਦੀ ਹੈ। ਇਹਨਾਂ ਦਾ ਇੱਕ ਸੁੱਖ ਹੈਗਾ, ਇਹ ਥੱਲੇ ਪਏ ਪੱਠੇ ਵੀ ਖਾ ਕੇ ਆਪਦਾ ਗੁਜ਼ਾਰਾ ਕਰ ਲੈਂਦੀ ਹੈ, ਠੀਕ ਹੈ। ਇਹਨਾਂ ਦੀ ਸਾਂਭ ਸੰਭਾਲ ਜੋ ਬਿੱਟਲਾਂ ਨੂੰ ਬਹੁਤ ਫਰਕ ਹੈ, ਠੀਕ ਹੈ ਜੀ। ਇਹ ਮਤਲਬ ਇਹਨਾਂ ਦਾ ਕੋਈ ਦੁੱਖ ਨਹੀਂ, ਕੋਈ ਇਹਨਾਂ ਦੀ ਖੇਚਲ ਨਹੀਂ, ਠੀਕ ਹੈ ਜੀ। ਹਜੇ ਤਾਂ ਆਪਣੀਆਂ ਅੰਦਰਲੀਆਂ ਬੱਕਰੀਆਂ ਵੀ ਅੰਦਰ ਖਾ ਰਹੀਆਂ, ਕੁਛ ਆਪਣਾ ਵੱਡਾ ਬੱਕਰਾ ਉੱਧਰ ਖੜ੍ਹਾ, ਕੁਛ ਉੱਧਰ ਖੜ੍ਹੀਆਂ। ਜਿਵੇਂ ਜਿਵੇਂ ਇਹਨਾਂ ਨੇ ਖਾ ਕੇ ਪਾਣੀ ਪੀ ਜਾਣਾ ਗੁੜ ਵਾਲਾ, ਠੀਕ ਹੈ ਜੀ। ਆਹ ਕੈਲਸ਼ੀਅਮ ਦੇ ਦੇ ਇਹਨੂੰ। ਅਤੇ ਫਿਰ ਕੁਛ ਆਪਾਂ ਬੱਚਿਆਂ ਨੂੰ ਜਿਵੇਂ ਆ ਆਪਾਂ ਬਰੋਟੋਨ ਅਤੇ ਕੋਈ ਮਤਲਬ ਆਪਾਂ ਹਰ ਇੱਕ ਬੱਚੇ ਨੂੰ ਡੇਲੀ ਬੇਸ ਦਿੰਦੇ ਦਿੰਦੇ ਥੋੜ੍ਹਾ ਥੋੜ੍ਹਾ ਜਿਵੇਂ, ਠੀਕ ਹੈ ਜੀ। ਅਤੇ ਫਾਇਦਾ ਹੀ ਇਹਨਾਂ ਦਾ ਜੀ, ਇੱਕ ਤਾਂ ਇੱਕ ਨੂੰ ਭੁੱਖ ਵਧੀਆ ਲੱਗਦੀ ਹੈ, ਖਾ ਪੀ ਵੀ ਵਧੀਆ ਲੈਂਦੇ ਨੇ। ਅਤੇ ਜਿਵੇਂ ਸੂਣ ਵਾਲੀਆਂ ਬੱਕਰੀਆਂ ਜਾਂ ਸੂਈਆਂ ਬੱਕਰੀਆਂ ਆਪਾਂ ਸਾਰਿਆਂ ਨੂੰ ਕੰਪਲੀਟ ਦਿੰਦੇ ਦਿੰਦੇ ਹਾਂ, ਲੀਵਰ ਟੋਨਿਕ ਕੋਈ ਵੀ ਲਾ ਲਓ, ਠੀਕ ਹੈ ਜੀ। ਅਤੇ ਕੁਛ ਉੱਧਰ ਬੱਚਿਆਂ ਨੂੰ ਆਪਣਾ ਦੁੱਧ ਪਿਆ ਰਹੇ ਨੇ, ਠੀਕ ਹੈ ਜੀ।